ਮਨੀਸ਼ ਸਿਸੋਦੀਆ ਜਿਹੜੇ ਜੇਲ੍ਹ 'ਚ ਨੇ, ਉਹਨਾਂ ਨੇ ਜ਼ਮਾਨਤ ਅਰਜ਼ੀ ਲਈ ਹੈ ਵੀ ਮੈਂ ਪ੍ਰਚਾਰ ਕਰਨਾ ਹੈ Aam Admi Party ਲਈ।
ਕੀ ਪ੍ਰਚਾਰ?
ਕਿਵੇਂ ਦੇਖਦੇ ਸੀ?
ਦੇਖੋ, ਬੇਸ਼ਰਮੀ ਦੀ ਹੱਦ ਹੈ ਜੀ। ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿਣ ਵਾਲੀ ਪਾਰਟੀ, ਜਿਹੜਾ ਕੇਜਰੀਵਾਲ ਕਹਿੰਦਾ ਸੀ ਕਿ ਜੇ ਮਾੜਾ ਜਿਹਾ ਵੀ ਕੋਈ ਇਲਜ਼ਾਮ ਲੱਗੇ ਤੇ ਉਸ ਬੰਦੇ ਨੂੰ ਪੋਸਟ ਛੱਡ ਦੇਣੀ ਚਾਹੀਦੀ, ਅਸੀਂ ਲੋਕਪਾਲ ਬਿੱਲ ਲੈ ਕੇ ਆਵਾਂਗੇ, ਪਾਕ ਸਾਫ ਸਰਕਾਰ। ਤੇ ਹੁਣ ਬੇਈਮਾਨੀ ਦੀ ਇਹ ਹੱਦ ਕਿ ਇੰਨਾ ਵੱਡਾ ਘੁਟਾਲੇ ਦਾ ਇਲਜ਼ਾਮ ਇਹਦੇ ਉੱਤੇ ਲੱਗਿਆ ਕਿ ਅਦਾਲਤਾਂ ਇਹਨੂੰ ਬੇਲ ਨਹੀਂ ਦੇ ਰਹੀਆਂ। ਤੇ ਆਮ ਤੌਰ 'ਚ ਹੁਣ ਤਾਂ ਮੈਨੂੰ ਲੱਗਦਾ 70 ਸਾਲ 'ਚ ਕੋਈ ਇੰਨਾ ਬੇਸ਼ਰਮ ਲੀਡਰ ਨਹੀਂ ਹੋਊਗਾ ਜਿਹਦੇ ਉੱਤੇ ਜਿਹਨੂੰ ਜੇਲ੍ਹ ਹੋ ਗਈ ਤੇ ਜੇਲ੍ਹ ਤੋਂ ਕਹਿੰਦਾ ਮੈਂ ਸਰਕਾਰ ਅਜੇ ਜੇਲ੍ਹ ਤੋਂ ਹੀ ਚਲਾਵਾਂਗਾ, ਮੈਂ ਕੁਰਸੀ ਨਹੀਂ ਛੱਡਦਾ। ਤੇ ਹੁਣ ਜਿਹੜੇ ਇਹਦੇ ਸਾਥੀ ਉਸ ਜੇਲ੍ਹ 'ਚ ਨੇ, ਉਹ ਬੇਲ ਮੰਗ ਰਹੇ ਨੇ, ਇਹ ਕਰਕੇ ਨਹੀਂ ਕਿ ਮੇਰੇ ਉੱਤੇ ਝੂਠਾ ਇਲਜ਼ਾਮ ਲੱਗਿਆ ਜਾਂ ਕੋਈ ਮੇਰਾ ਕੋਈ ਬਿਮਾਰ ਹੈ। ਕਹਿੰਦਾ ਮੈਂ ਜਾ ਕੇ ਪ੍ਰਚਾਰ ਕਰਨਾ ਹੈ। ਪ੍ਰਚਾਰ ਕਿਹਦਾ? ਭ੍ਰਿਸ਼ਟਾਚਾਰ ਪਾਰਟੀ ਦਾ, ਭ੍ਰਿਸ਼ਟ ਲੀਡਰ ਦਾ, ਇਹਦਾ ਪ੍ਰਚਾਰ ਕਰਨਾ। ਤੇ ਸਾਡਾ ਮੁੱਖ ਮੰਤਰੀ ਜਿਹੜੇ ਸ਼ਹੀਦਾਂ ਦੀ ਵੱਡੀ ਵੱਡੀ ਗੱਲ ਕਰਕੇ ਉਹਨਾਂ ਦੀ ਤਰ੍ਹਾਂ ਪੱਗ ਬੰਨ੍ਹ ਕੇ ਲੋਕਾਂ ਨੂੰ ਐ ਕਰਦਾ ਜਿਵੇਂ ਪਤਾ ਨਹੀਂ ਕਿੰਨੀ ਸਾਫ਼ ਸਰਕਾਰ ਬਣਾਉਣੀ ਸੀ, ਤੇ ਸਰਕਾਰ ਬਣ ਗਈ। ਤੇ ਹੁਣ ਖਟਕੜ ਕਲਾਂ 'ਚ ਸ਼ਹੀਦਾਂ ਨੇ ਜਿਨ੍ਹਾਂ ਨੇ ਜਾਨ ਵਾਰ ਦਿੱਤੀਆਂ, ਉਸ ਪਾਵਨ ਧਰਤੀ ਵਿੱਚ ਜਾ ਕੇ ਇਹ ਭ੍ਰਿਸ਼ਟ ਕੇਜਰੀਵਾਲ ਜਿਹੜਾ ਭ੍ਰਿਸ਼ਟਾਚਾਰ 'ਚ ਜੇਲ੍ਹ 'ਚ ਬੰਦ ਹੈ, ਇਹਦੇ ਹੱਕ 'ਚ ਧਰਨੇ ਤੇ ਭੁੱਖ ਹੜਤਾਲ ਕਰ ਰਿਹਾ। ਤਾਂ ਮੈਂ ਕਹਿੰਦੀ ਇਸ ਪਾਰਟੀ ਦਾ ਸਭ ਤੋਂ ਵੱਡਾ ਬਦਲਾਵ ਹੈ ਕਿ ਇਹਨਾਂ ਨੇ ਸ਼ਰਮ ਦੀ ਸਾਰੀ ਹੱਦਾਂ ਤੋੜਤੀਆਂ ਨੇ। ਮਤਲਬ ਹੁਣ ਤਾਂ ਇਹ ਹਾਲ ਹੋ ਗਿਆ ਕਿ ਇਹ ਕੁਝ ਵੀ ਕਰ ਸਕਦੇ ਆ। ਇਹੀ ਵੱਡਾ ਬਦਲਾਵ ਆਇਆ ਹੈ ਕਿ ਨਿਗਾਰ ਜਿੱਥੇ ਤੱਕ ਬੰਦਾ ਸੋਚ ਨਹੀਂ ਸਕਦਾ ਸੀ, ਉੱਥੇ ਤਾਈਂ ਨਿਗਾਰ ਆ ਗਿਆ।
ਵੀ ਭਾਈ, ਤੁਸੀਂ ਪ੍ਰਚਾਰ ਕਰ ਰਹੇ ਹੋ, ਲੋਕਾਂ ਨਾਲ ਮਿਲਦੇ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਹੈ ਤੇ ਕਿਹੜੇ ਮੁੱਦੇ ਨੇ?
ਦੇਖੋ, ਲੋਕੀ ਬਿਲਕੁਲ ਅੱਕੇ ਹੋਏ ਨੇ ਝੂਠ ਦੇ ਨਾਲ, ਜਿਹੜਾ ਝੂਠੇ ਲਾਰੇ ਝੂਠੇ ਵਾਅਦੇ ਕਰਕੇ ਕਾਂਗਰਸ ਤੇ ਝਾੜੂ ਪਾਰਟੀ, ਇਹ ਭਾਈਵਾਲ ਪਾਰਟੀਆਂ ਨੇ 7 ਸਾਲ ਲੋਕਾਂ ਨੂੰ ਜਿਹੜਾ ਝੂਠ ਮਾਰ ਕੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕਿ ਘਰ ਘਰ ਨੌਕਰੀ ਦੇਵਾਂਗੇ, ਮੁਆਵਜ਼ਾ ਦੇਵਾਂਗੇ, ਨਸ਼ੇ ਖਤਮ ਕਰ ਦਾਂਗੇ, ਬੇਰੋਜ਼ਗਾਰੀ ਦੂਰ ਕਰ ਦਾਂਗੇ, ਅੱਜ ਕੋਈ ਸੁਣਵਾਈ ਕਿਸੇ ਦੀ ਨਹੀਂ ਹੈ। ਬਾਦਲ ਸਾਹਿਬ ਦੀ ਦਿੱਤੀ ਹੋਈ ਸਹੂਲਤਾਂ ਨੂੰ ਵੀ ਇੱਕ ਇੱਕ ਕਰਕੇ ਜਾਂ ਤਾਂ ਅੱਧੀ ਕਰਕੇ ਜਾਂ ਖਤਮ ਕਰ ਦਿੱਤੀਆਂ ਨੇ। ਨਵਾਂ ਤਾਂ ਕੁਝ ਮਿਲਿਆ ਨਹੀਂ ਹੈਗਾ। ਵਿਕਾਸ ਦੇ ਕੰਮ ਸਾਰੇ ਠੱਪ ਪਏ ਨੇ, ਇਕੱਲੇ ਗੱਲਾਂ ਹੈਗੀਆਂ, ਲੇਕਿਨ ਅਜੇ ਵੀ ਨਹੀਂ ਹਟਦੇ। ਕਿ ਤੁਸੀਂ ਦੇਖੋ, ਅੱਜ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਦਾ ਸੁਪਨਾ 2 ਸਾਲ ਪਹਿਲੇ ਦੇ ਕੇ ਵਾਅਦਾ ਕਰਕੇ ਵੋਟਾਂ ਲਿੱਤੀਆਂ, ਤੇ ਹੁਣ ਇਹਨਾਂ ਦੀ ਭਾਈਵਾਲ ਪਾਰਟੀ, ਪਹਿਲੇ ਝਾੜੂ ਵਾਲੇ ਨੇ ਕਿਹਾ 1000 ਰੁਪਏ ਦੇਵਾਂਗੇ, ਹੁਣ ਭਾਈਵਾਲੀ ਹੋ ਗਈ ਤੇ ਉਹਨਾਂ ਦਾ ਨਹੀਂ ਤਾਂ ਹੁਣ ਕਾਂਗਰਸ ਕਹਿੰਦੇ ਤੁਹਾਨੂੰ ਲੱਖ ਰੁਪਇਆ ਦੇਵਾਂਗੇ। ਮਤਲਬ 1000 ਰੁਪਏ ਦਾ ਤਾਂ ਅਜੇ ਕਿਸੇ ਨੂੰ ਦਵਾਨੀ ਮਿਲੀ ਨਹੀਂ ਤੇ ਲੱਖ ਦੇ ਸੁਪਨੇ ਦਿਖਾਉਣ ਲੱਗੇ ਨੇ। ਸੋ ਇਹਨਾਂ ਪਾਰਟੀਆਂ ਤੋਂ ਮੈਂ ਤਾਂ ਲੋਕਾਂ ਨੂੰ ਕਹਿੰਦੀ ਹਾਂ ਕਿ ਇਹਨਾਂ ਦੇ ਝੂਠ ਤੋਂ ਆਪਾਂ ਬਚੀਏ। ਜੇ ਪੰਜਾਬ ਨੂੰ ਬਚਾਉਣਾ ਹੈ ਫਿਰ ਪੰਜੇ ਤੇ ਝਾੜੂ ਦੀ ਭਾਈਵਾਲੀ ਬਿਮਾਰੀ ਕੱਢੋ, ਤਾਂ ਕਿ ਤਕੜੀ ਦੀ ਉਹ ਸੱਚੀ ਸਰਕਾਰ ਆਏ ਜਿਨ੍ਹਾਂ ਨੇ ਜੋ ਕਿਹਾ ਉਹ ਕਰਕੇ ਦਿਖਾਇਆ, ਕਦੇ ਲਾਰੇ ਨਹੀਂ ਲਾਏ, ਕਦੇ ਝੂਠ ਨਹੀਂ ਬੋਲਿਆ, ਲੋਕਾਂ ਦੇ ਵਿੱਚ ਵਿਚਰ ਕੇ ਪੰਜਾਬ ਦੀ ਤਰੱਕੀ ਤੇ ਪੰਜਾਬ ਦੇ ਲੋਕਾਂ ਦੀ ਤਰੱਕੀ ਵਾਸਤੇ ਦਿਨ ਰਾਤ ਇੱਕ ਕੀਤੀ। ਸੋ ਹੁਣ ਫੈਸਲਾ ਲੋਕਾਂ ਦਾ, ਮੈਂ ਆਸ ਕਰਦੀ ਹਾਂ ਇਹਨਾਂ 6 ਹਫ਼ਤਿਆਂ 'ਚ ਜ਼ਰੂਰ ਦਿੱਲੀ ਦੇ ਗੁਲਾਮਾਂ ਨੂੰ ਦੂਰ ਕਰਕੇ ਆਪ ਦੇ ਪੰਜਾਬ ਦੇ ਸੇਵਾਦਾਰਾਂ ਨੂੰ ਸੇਵਾ ਦੇਣਗੇ।
ਡਿਪਟੀ ਸੀਐਮ ਆਤਿਸ਼ੀ ਨੇ ਦੋਸ਼ ਲਗਾਇਆ ਕਿ ਦਿੱਲੀ 'ਚ ਜਿਹੜੀ ਰਾਸ਼ਟਰਪਤੀ ਰਾਜ ਲਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ, ਕਿਵੇਂ ਦੇਖਦੇ ਹੋ?
ਉਹ ਤਾਂ ਕੋਈ ਵੀ ਕੁਝ ਵੀ ਕਹਿ ਸਕਦੇ ਨੇ, ਉਹ ਕੀ ਕਹਿੰਦੇ ਨੇ। ਅੱਜ ਮੈਨੂੰ ਲੱਗਦਾ ਝਾੜੂ ਪਾਰਟੀ ਜੋ ਬੋਲਦੀ ਹੈ, ਜੋ ਬੋਲ ਰਹੀ ਹੈ ਉਹੀ ਝੂਠ ਹੈ, ਜਿਹਦੇ ਕਰਕੇ ਇਹਨਾਂ ਦੀ ਗੱਲਾਂ ਨੂੰ ਵੀ ਝਾੜੂ ਮਾਰਨ ਦੀ ਲੋੜ ਹੈ ਤੇ ਇਸ ਪਾਰਟੀ ਨੂੰ ਵੀ ਝਾੜੂ ਮਾਰਨ ਦੀ ਲੋੜ ਹੈ। ਜਿਹੜੇ ਝਾੜੂ ਨੇ ਇੰਨਾ ਗੰਦ ਸਾਫ਼ ਨਹੀਂ ਕੀਤਾ, ਇੰਨਾ ਗੰਦ ਲਿਆਏ ਨੇ ਕਿ ਹੁਣ ਲੋਕੀ ਇਹਨਾਂ ਨੂੰ ਝਾੜੂ ਮਾਰ ਕੇ ਜਵਾਬ ਦੇਣਗੇ। ਤੇ ਅੱਜ ਲੋਕਾਂ ਨੂੰ ਇੰਨੀ ਬੇਨਤੀ ਕਰਦੀ ਹਾਂ, ਭਾਵੇਂ ਤੁਸੀਂ ਪੰਜੇ ਨੂੰ ਪਾਓ, ਉਹ ਵੋਟ ਵੀ ਝਾੜੂ ਨੂੰ ਪਾਓਗੇ, ਝਾੜੂ ਨੂੰ ਪਾਓ, ਉਹ ਵੋਟ ਪੰਜੇ ਨੂੰ ਪਾਓਗੇ, ਤੁਸੀਂ ਦੋਨਾਂ ਨੂੰ ਹੀ ਪਾ ਰਹੇ। ਤੋ ਇਹਨਾਂ ਦੋਵਾਂ ਨੂੰ ਛੱਡ ਕੇ ਤੁਸੀਂ ਤਕੜੀ ਨੂੰ ਪਾਓ ਤਾਂ ਕਿ ਜਿੱਤ ਪੰਜਾਬ ਦੀ ਹੋਏ ਤੇ ਦਿੱਲੀ ਦੇ ਗੁਲਾਮਾਂ ਦੀ ਜਿੱਤ ਨਹੀਂ, ਪੰਜਾਬ ਦੇ ਪੰਜਾਬੀਆਂ ਦੀ ਜਿੱਤ ਹੋਏ।
ਸੀਐਮ ਭਗਵੰਤ ਮਾਨ ਪੰਜਾਬ ਛੱਡ ਕੇ ਅਸਾਮ ਪ੍ਰਚਾਰ ਕਰ ਰਹੇ ਆ ਵੀ ਪੰਜਾਬ ਬੜਾ ਖੁਸ਼ਹਾਲ ਕਰਤਾ, ਕਿਵੇਂ ਦੇਖਦੇ ਹੋ?
ਵਾਹ ਬਈ ਵਾਹ, ਹੁਣ ਕੀ ਕਹੀਏ, ਮੁੱਖ ਮੰਤਰੀ ਕਹਿਣ ਲਾਇਕ ਹੈਗਾ? ਲੋਕੀ ਕਹਿੰਦੇ ਨਸ਼ੇ ਵੱਧ ਗਏ ਨੇ, ਮੈਂ ਤਾਂ ਉਹਨਾਂ ਨੂੰ ਅਕਸਰ ਕਹਿੰਦੀ ਆ ਕਿ ਮੁੱਖ ਮੰਤਰੀ ਜਿਹੋ ਜਿਹਾ ਬਣਾ ਦਿਆ ਫਿਰ ਉਹਨਾਂ ਨੇ ਉਹੀ ਕੰਮ ਅੱਗੇ ਲੈ ਕੇ ਜਾਣਾ। ਹੁਣ ਪੰਜਾਬ ਤਾਂ ਬੇਹਾਲ ਹੈਗਾ, ਇੱਥੇ ਆ ਲੋਕੀ ਬੈਠੇ ਨੇ, ਨਾ ਬੱਚਿਆਂ ਨੂੰ ਕੋਈ ਪੁੱਛਣ ਵਾਲਾ, ਨਾ ਕਿਸਾਨਾਂ ਨੂੰ ਕੋਈ ਪੁੱਛਣ ਵਾਲਾ, ਨਾ ਬੀਬੀਆਂ ਨੂੰ ਕੋਈ ਪੁੱਛਣ ਵਾਲਾ, ਪਿੰਡਾਂ ਦੇ ਕੋਈ ਵਿਕਾਸ ਕੁਝ ਵੀ ਨਹੀਂ, ਕਿਉਂਕਿ ਸਾਡੇ ਮੁੱਖ ਮੰਤਰੀ ਨੇ ਸਾਰਾ ਪੰਜਾਬ ਦਾ ਖਜ਼ਾਨਾ ਤਾਂ ਕੇਜਰੀਵਾਲ ਨੂੰ ਨੈਸ਼ਨਲ ਲੀਡਰ ਬਣਾਉਣ ਵਾਸਤੇ ਲੁਟਾਤਾ। ਹੁਣ ਉਹ ਕੇਜਰੀਵਾਲ ਜੇਲ੍ਹ ਚਲਾ ਗਿਆ, ਮੈਂ ਸੋਚਿਆ ਪੰਜਾਬ ਦੇ ਪੈਸੇ ਬਚ ਜਾਣਗੇ ਕਿ ਹੁਣ ਜੇਲ੍ਹ ਗਿਆ ਪ੍ਰਚਾਰ ਬੰਦ ਹੋ ਜਾਊਗਾ, ਤਾਂ ਹੁਣ ਆਪਣੇ ਆਪ ਨੂੰ ਨੈਸ਼ਨਲ ਲੀਡਰ ਬਣਾਉਣ 'ਚ ਪੰਜਾਬ ਛੱਡ ਉੱਥੇ। ਤੇ ਪੰਜਾਬ ਨੇ ਤਾਂ ਪੰਜਾਬ ਦੇ ਮੁੱਖ ਮੰਤਰੀ ਲਈ ਵੋਟ ਪਾਈਆਂ ਸੀ, ਇਹਨੂੰ ਪੰਜਾਬ ਦੇ ਪੈਸਿਆਂ ਦੇ ਨਾਲ ਉਹ ਦੂਜੇ ਸੂਬਿਆਂ ਵਿੱਚ ਜਾ ਕੇ ਕੇਜਰੀਵਾਲ ਦਾ ਝੰਡਾ ਉੱਥੇ ਬੁਲੰਦ ਕਰਕੇ ਝੂਠ ਉੱਥੇ ਮਾਰਨ ਵਾਸਤੇ ਤਾਂ ਨਹੀਂ ਬਣਾਇਆ ਸੀ। ਸੋ ਲੋਕਾਂ ਨੂੰ ਜ਼ਰੂਰ ਸੋਚਣਾ ਚਾਹੀਦਾ ਹੈ ਕਿ ਜੇ ਗਲਤ ਸਰਕਾਰ ਬਣ ਗਈ ਹੈ ਤੇ ਕਿਤੇ ਨਾ ਕਿਤੇ ਗਲਤ ਫੈਸਲਾ ਆਪਾਂ ਵੀ ਲਿੱਤਾ।